ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਪੇਪਰਾਂ ਦੀ ਤਿਆਰੀ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਤਿੰਨ ਪਾਰਟ ਜੋ ਪਹਿਲਾਂ ਗੁਰੂਆਂ ਦੇ, ਗੁਰੂ ਸਾਹਿਬਾਨਾਂ ਦੇ ਕੁਐਸਚਨ ਕਰਵਾਏ ਗਏ ਹਨ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹਨ ਤੁਹਾਡੇ ਆਉਣ ਵਾਲੇ ਪੇਪਰਾਂ ਦੇ ਲਈ, ਅਤੇ ਉਹੀ ਕੁਐਸਚਨ ਕਰਵਾਏ ਗਏ ਹਨ ਜੋ ਪੁਰਾਣੇ ਪੇਪਰਾਂ ਵਿੱਚ ਆਏ ਹੋਏ ਹਨ। P triple S B ਦੁਆਰਾ ਵਾਰ-ਵਾਰ ਵਾਰ-ਵਾਰ ਇਹੀ ਕੁਐਸਚਨ ਪੁੱਛੇ ਜਾ ਰਹੇ ਹਨ। ਤਾਂ ਦੋਸਤੋ, ਉਹਨਾਂ ਕੁਐਸਚਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਰ ਲਵੋਗੇ ਤਾਂ ਪੇਪਰ ਦੇ ਵਿੱਚ ਇੱਕ ਵੀ ਨੰਬਰ ਦਾ ਕੁਐਸਚਨ ਤੁਹਾਡਾ ਗਲਤ ਨਹੀਂ ਹੋਵੇਗਾ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਅਤੇ ਜੇਕਰ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ, ਪਾਰਟ ਤਿੰਨ ਹੋ ਗਏ ਹਨ, ਇੱਕ ਪਾਰਟ ਦੇ ਵਿੱਚ ਤੀਹ ਕੁਐਸਚਨ ਕਰਵਾਏ ਜਾ ਰਹੇ ਹਨ। ਤਾਂ ਦੋਸਤੋ, ਜੇਕਰ ਨਹੀਂ ਦੇਖੇ, ਮਤਲਬ ਨੱਬੇ ਕੁਐਸਚਨ ਨਹੀਂ ਦੇਖੇ, ਤਾਂ ਦੋਸਤੋ ਬਹੁਤ ਵੱਡੀ ਮਿਸਟੇਕ ਕਰ ਰਹੇ ਹੋ, ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਤੇ ਅੱਜ ਦੀ ਜੋ ਵੀਡੀਓ ਹੈ, ਤੀਹ ਕੁਐਸਚਨ ਇਸ ਵਿੱਚ ਹੋਣਗੇ, ਨੱਬੇ ਤੱਕ ਕੁਐਸਚਨ ਹੋ ਗਏ ਹਨ, ਇਕਾਨਵੇਂ ਤੋਂ ਲੈ ਕੇ ਇੱਕ ਸੌ ਵੀਹ ਤੱਕ ਅੱਜ ਕਰਵਾਏ ਜਾਣਗੇ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਜੇਕਰ ਤੁਹਾਨੂੰ ਕੰਟੈਂਟ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਪਹਿਲੇ ਕੁਐਸਚਨ ਵੱਲ, ਮਤਲਬ ਕਿ ਇਸ ਵੀਡੀਓ ਦਾ ਇਕਾਨਵੇਂ ਕੁਐਸਚਨ ਹੋਵੇਗਾ ਜੋ ਉਹ ਨੰਬਰ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂਗੇ, ਜੇਕਰ ਚੈਨਲ ਤੇ ਨਿਊ ਵਿਊਅਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਦੋਸਤੋ, ਪੇਪਰ A ਅਤੇ ਪੇਪਰ B ਦੇ ਲਈ, ਮਤਲਬ ਦੋਨਾਂ ਪੇਪਰਾਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ, ਬਹੁਤ ਜ਼ਿਆਦਾ ਹੈਲਪਫੁਲ ਵੀਡੀਓ ਹੈ ਦੋਸਤੋ ਤੁਹਾਡੇ ਲਈ। ਤਾਂ ਦੇਖੋ, ਪਹਿਲਾ ਕੁਐਸਚਨ ਹੈ ਜੋ ਇਕਾਨਵੇਂ ਕੁਐਸਚਨ ਕਹਿ ਰਿਹਾ ਹੈ, ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? ਤਾਂ ਦੋਸਤੋ, ਗੁਰੂ ਨਾਨਕ ਦੇਵ ਜੀ ਦੇ, ਗੁਰੂ ਅੰਗਦ ਦੇਵ ਜੀ ਦੇ ਕੁਐਸਚਨ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਹੋ ਚੁੱਕੇ ਹਨ ਅਤੇ ਅੱਜ ਵਾਲੀ ਵੀਡੀਓ ਦੇ ਵਿੱਚ ਵੀ ਗੁਰੂ ਅੰਗਦ ਦੇਵ ਜੀ ਦੇ ਕੁਐਸਚਨ ਹੋਣਗੇ। ਇਸ ਤੋਂ ਮਗਰੋਂ ਗੁਰੂ ਅਮਰਦਾਸ ਜੀ ਦੇ ਕੁਐਸਚਨ ਕਰਵਾਏ ਜਾਣਗੇ। ਤਾਂ ਦੋਸਤੋ, ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਸਾਰਿਆਂ ਨੂੰ ਪਤਾ ਹੋਵੇਗਾ ਕਿਸ ਨੂੰ ਨਿਯੁਕਤ ਕੀਤਾ ਸੀ, ਤਾਂ ਗੁਰੂ ਅਮਰਦਾਸ ਜੀ ਇਸ ਦਾ ਕੀ ਹੈ ਰਾਈਟ ਆਨਸਰ ਹੈ। ਦੋਸਤੋ, ਸਿੱਖਾਂ ਦੇ ਕਿੰਨਵੇਂ ਗੁਰੂ ਹੋਏ ਹਨ, ਕਿਹੜਾ ਨਗਰ ਵਸਾਇਆ ਹੈ? ਤਾਂ ਜਿੰਨੇ ਵੀ ਫੈਕਟ ਹਨ ਸਾਰੇ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦਿਓ ਜੋ ਜੋ ਤੁਹਾਨੂੰ ਪਤਾ ਹੈ, ਕਿਉਂਕਿ ਪੇਪਰ ਦੇ ਵਿੱਚ ਜੇਕਰ ਉਹਨਾਂ ਚੋਂ ਆ ਗਿਆ ਤਾਂ ਤੁਸੀਂ ਉਸ ਨੂੰ ਬਿਲਕੁਲ ਵੀ ਸਕਿਪ ਨਹੀਂ ਕਰੋਗੇ ਉਸ ਤਰ੍ਹਾਂ ਦਾ ਕੁਐਸਚਨ। ਨੈਕਸਟ ਕੁਐਸਚਨ ਕਹਿੰਦਾ ਦੋਸਤੋ, ਸਿੱਖ ਪੰਥ ਵਿੱਚ ਮੱਲ ਅਖਾੜਾ ਦਾ ਪ੍ਰਬੰਧ ਕਿਸ ਨੇ ਕੀਤਾ ਸੀ? ਤਾਂ ਇਸ ਦਾ ਆਨਸਰ ਹੈ ਦੋਸਤੋ ਗੁਰੂ ਅੰਗਦ ਦੇਵ ਜੀ ਇਸ ਦਾ ਕੀ ਹੈ ਰਾਈਟ ਆਨਸਰ ਹੈ, ਕਿਉਂਕਿ ਮੱਲ ਅਖਾੜਾ ਸਾਹਿਬ ਖਡੂਰ ਸਾਹਿਬ ਨਗਰ ਵਸਾਇਆ ਸੀ। ਗੁਰੂ ਅੰਗਦ ਦੇਵ ਜੀ ਨੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ, ਆਦਿ ਗ੍ਰੰਥ ਸਾਹਿਬ ਭਾਈ ਬਾਲੇ ਭਾਈ ਬਾਲਾ ਜੀ ਦੀ ਜਨਮ ਸਾਖੀ ਇਹਨਾਂ ਨੇ ਲਿਖਵਾਈ ਹੈ। ਤਾਂ ਇਹ ਸਾਰੀਆਂ ਗੱਲਾਂ ਕੀ ਆ, ਫੈਕਟ ਹਨ, ਗੁਰੂ ਅੰਗਦ ਦੇਵ ਜੀ ਦੇ ਨਾਲ ਰਿਲੇਟਡ ਹਨ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਵੱਲ। ਅਗਲਾ ਕੁਐਸਚਨ ਕਹਿੰਦਾ ਹੈ, ਸਿੱਖ ਧਰਮ ਵਿੱਚ ਸਰੀਰਕ ਅਨੁਸ਼ਾਸਨ ਦੀ ਪਰੰਪਰਾ ਕਿਸ ਨੇ ਸ਼ੁਰੂ ਕੀਤੀ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਜਿੰਨੇ ਮਰਜ਼ੀ ਸਟਾਰ ਲਗਾ ਲਓ ਤਾਂ ਇੰਨਾ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਕਿਉਂ ਹੈ? ਇੱਥੇ ਦੇਖੋ, ਇਹਨਾਂ ਨੇ ਲਿਖਿਆ ਸਰੀਰਕ ਅਨੁਸ਼ਾਸਨ। ਮੱਲ ਅਖਾੜਾ ਵੱਖਰੀ ਗੱਲ ਹੈ, ਸਾਰਿਆਂ ਨੂੰ ਪਤਾ ਹੋਊਗਾ, ਬਟ ਜਦੋਂ ਸਰੀਰਕ ਅਨੁਸ਼ਾਸਨ ਕਹਿ ਦਿੱਤਾ ਜਾਂਦਾ ਹੈ ਤਾਂ ਸਟੂਡੈਂਟ ਪੈਨਿਕ ਹੋ ਜਾਂਦੇ ਹਨ, ਤਾਂ ਡੋਲੂ ਮਾਂਜਣ ਵਾਲਾ ਕੁਐਸਚਨ ਬਣ ਜਾਂਦਾ ਹੈ। ਤਾਂ ਸਰੀਰਕ ਅਨੁਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਅਨੁਸ਼ਾਸਨ ਕੀ ਹੈ ਸਾਨੂੰ ਪਤਾ ਹੈ। ਮੱਲ ਅਖਾੜਾ ਗੁਰਦੁਆਰਾ ਸਾਹਿਬ ਹੈ। ਮੱਲ ਅਖਾੜਾ ਮਤਲਬ ਕਿ ਅਖਾੜਾ ਸੀ ਜੋ ਗੁਰੂ ਅੰਗਦ ਦੇਵ ਦੂਜੇ ਪਾਤਸ਼ਾਹ ਜੀ ਨੇ ਸ਼ੁਰੂ ਕਰਵਾਇਆ ਸੀ, ਸਰੀਰਕ ਅਨੁਸ਼ਾਸਨ ਦੀ ਪਰੰਪਰਾ ਸ਼ੁਰੂ ਕੀਤੀ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਦੋਸਤੋ, ਗੁਰੂ ਅੰਗਦ ਦੇਵ ਜੀ ਦੁਆਰਾ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਰਚਨਾਵਾਂ ਰਚੀਆਂ ਗਈਆਂ ਹਨ? ਤਾਂ ਕਹਿੰਦਾ ਹੈ ਦੋਸਤੋ, ਆਸਾ ਦੀ ਵਾਰ, ਬਾਰਾਂਮਾਂਹ, ਜਨਮ ਸਾਖੀ, ਚੰਡੀ ਦੀ ਵਾਰ। ਤਾਂ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਰਾਈਟ ਆਨਸਰ ਕੀ ਹੈ? ਜਨਮ ਸਾਖੀ। ਭਾਈ ਬਾਲੇ ਵਾਲੀ ਜਨਮ ਸਾਖੀ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਬਾਰੇ ਗੱਲ ਕੀਤੀ ਗਈ ਹੈ, ਤਾਂ ਉਸ ਦੇ ਬਾਰੇ ਸਾਰਾ ਉਹਨਾਂ ਨੇ ਲਿਖਿਆ। ਜਨਮ ਸਾਖੀਆਂ ਮਿਲਦੀਆਂ ਸਾਨੂੰ, ਤਾਂ ਰਾਈਟ ਆਨਸਰ ਜਨਮ ਸਾਖੀ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਦੋਸਤੋ, ਜਨਮ ਸਾਖੀ ਲਿਖਣ ਲਈ ਗੁਰੂ ਅੰਗਦ ਦੇਵ ਜੀ ਦਾ ਮੁੱਖ ਸਰੋਤ ਕੀ ਸੀ? ਬਲਵੰਡ ਨਹੀਂ ਜੀ, ਸੱਤਾ ਨਹੀਂ ਜੀ, ਭਾਈ ਬਾਲਾ ਜਾਂ ਮਿਹਰਬਾਨ। ਤਾਂ ਇਸ ਦਾ ਰਾਈਟ ਆਨਸਰ ਕੀ ਹੈ ਦੋਸਤੋ? ਭਾਈ ਬਾਲਾ ਜੀ, ਕਿਉਂਕਿ ਭਾਈ ਬਾਲੇ ਵਾਲੀ ਜਨਮ ਸਾਖੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਰਾਗੀ ਬਲਵੰਡ ਅਤੇ ਸੱਤਾ ਕਿਹੜੇ ਗੁਰੂ ਦੇ ਜ਼ਮਾਨੇ ਦੇ ਸਨ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਤਾਂ ਰਾਗੀ ਬਲਵੰਡ ਅਤੇ ਸੱਤਾ ਕਿਹੜੇ ਗੁਰੂ ਦੇ ਜ਼ਮਾਨੇ ਦੇ ਸਨ? ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਗੁਰੂ ਅੰਗਦ ਦੇਵ ਜੀ। ਦੋਸਤੋ, ਇਸ ਤਰ੍ਹਾਂ ਦੇ ਕੁਐਸਚਨ ਜਦੋਂ ਪੇਪਰ A ਜਾਂ B ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਤਾਂ ਟਫ ਲੱਗਣਗੇ, ਤਾਂ I hope ਤੁਹਾਨੂੰ ਹੁਣ ਬਿਲਕੁਲ ਵੀ ਟਫ ਨਹੀਂ ਲੱਗਣਗੇ ਇਹ ਕੁਐਸਚਨ। ਅਗਲਾ ਕੁਐਸਚਨ ਕਹਿੰਦਾ, ਸਿੱਖ ਪੰਥ ਦੇ ਵਿਕਾਸ ਵਿੱਚ ਸਿੱਖ ਪੰਥ ਦੇ ਵਿਕਾਸ ਵਿੱਚ ਗੁਰੂ ਅੰਗਦ ਦੇਵ ਜੀ ਦਾ ਵੱਡਾ ਯੋਗਦਾਨ ਕੀ ਸੀ? ਜਨਮ ਸਾਖੀ ਦਾ ਸੰਗ੍ਰਹਿ, ਸਿੱਖ ਗੁਰੂਆਂ ਦੀ ਤਰਜ਼ ਬਣਾਈ ਰੱਖਣਾ, ਗੁਰਮੁਖੀ ਲਿਪੀ ਨੂੰ ਪ੍ਰਸਿੱਧ ਬਣਾਉਣਾ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਉਪਰੋਕਤ ਸਾਰੇ। ਸਾਰੀਆਂ ਚੀਜ਼ਾਂ ਕੀ ਹਨ? ਦੇਖੋ, ਜਨਮ ਸਾਖੀ ਜੇਕਰ ਤੁਹਾਨੂੰ ਪਤਾ ਹੈ ਦੋਸਤੋ, ਇਸ ਤਰ੍ਹਾਂ ਦਾ ਕੁਐਸਚਨ ਜਦੋਂ ਵੀ ਆ ਜਾਵੇ ਉਪਰੋਕਤ ਸਾਰੇ ਵਾਲਾ, ਜੇਕਰ ਦੋ ਆਪਸ਼ਨਾਂ ਮਿਲਦੀਆਂ ਹਨ, ਤੀਜੀ ਆਪਸ਼ਨ ਬਾਰੇ ਤੁਹਾਨੂੰ ਬਿਲਕੁਲ ਵੀ ਨੌਲੇਜ ਨਹੀਂ ਹੈ, ਤਾਂ ਤੁਸੀਂ ਉਪਰੋਕਤ ਸਾਰੇ ਲਗਾ ਸਕਦੇ ਹੋ। ਦੇਖੋ ਕਿਸ ਤਰ੍ਹਾਂ ਜਨਮ ਸਾਖੀ ਬਾਰੇ ਸਾਨੂੰ ਪਤਾ ਹੈ ਗੁਰੂ ਅੰਗਦ ਦੇਵ ਜੀ ਵੇਲੇ ਮਿਲੀ ਹੈ। ਗੁਰਮੁਖੀ ਲਿਪੀ ਦਾ ਵੀ ਕੀ ਹੈ, ਇਹਨਾਂ ਨੇ ਉਚਾਰਨ ਕੀਤਾ ਜੀ, ਤਾਂ ਉਪਰੋਕਤ ਸਾਰੇ ਕੀ ਹੈ, ਇਸਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰਮੁਖੀ ਲਿਪੀ ਵਿੱਚ ਪ੍ਰਚਾਰ ਕਰਨ ਵਾਲੇ ਪਹਿਲੇ ਗੁਰੂ ਕੌਣ ਸਨ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਇਹ ਕੀ ਹੈ? ਮੋਸਟ ਰਿਪੀਟਡ ਕੁਐਸਚਨ ਹੈ, ਵਾਰ-ਵਾਰ ਪੇਪਰ ਦੇ ਵਿੱਚ ਇਹੀ ਪੁੱਛਿਆ ਜਾ ਰਿਹਾ ਹੈ। ਗੁਰਮੁਖੀ ਲਿਪੀ ਤਾਂ ਇਸ ਦਾ ਰਾਈਟ ਆਨਸਰ ਹੈ, ਪ੍ਰਚਾਰ ਕਰਨ ਵਾਲੇ ਸਾਰਿਆਂ ਨੂੰ ਪਤਾ ਹੋਵੇਗਾ ਦੋਸਤੋ, ਗੁਰੂ ਅੰਗਦ ਦੇਵ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰਮੁਖੀ ਲਿਪੀ ਗੁਰਮੁਖੀ ਲਿਪੀ ਦੇ ਆਧੁਨਿਕ ਸੰਸਕਰਨ ਨੂੰ ਕਿਸਨੇ ਪੇਸ਼ ਕੀਤਾ? ਗੁਰਮੁਖੀ ਲਿਪੀ ਦੇ ਆਧੁਨਿਕ ਸੰਸਕਰਨ ਨੂੰ ਕਿਸਨੇ ਪੇਸ਼ ਕੀਤਾ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਹਰਗੋਬਿੰਦ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਇਸ ਦਾ ਕੀ ਹੈ? ਰਾਈਟ ਆਨਸਰ ਹੈ ਗੁਰੂ ਅੰਗਦ ਦੇਵ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਸਿੱਖ ਧਰਮ ਦੇ ਤੀਜੇ ਗੁਰੂ ਕੌਣ ਸਨ? ਦੋਸਤੋ ਦੇਖੋ, ਦੋ ਗੁਰੂਆਂ ਦੇ ਆਪਾਂ ਕੁਐਸਚਨ ਕਰ ਲਏ ਹਨ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਤੇ ਇਹ ਜੋ ਹੈ ਕੁਐਸਚਨ ਸਟਾਰਟ ਹੋ ਗਏ ਗੁਰੂ ਅਮਰਦਾਸ ਜੀ ਦੇ ਤੀਜੇ ਗੁਰੂ ਸਾਹਿਬਾਨ ਦੀ ਗੱਲ ਕੀਤੀ, ਤੀਜੇ ਗੁਰੂ ਕੌਣ ਸਨ? ਤਾਂ ਗੁਰੂ ਅਮਰਦਾਸ ਜੀ ਸਾਡੇ ਤੀਸਰੇ ਗੁਰੂ ਹੋਏ ਹਨ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਅਮਰਦਾਸ ਜੀ ਦੇ ਪਿਤਾ ਕੌਣ ਸਨ? ਤਾਂ ਗੁਰੂ ਅਮਰਦਾਸ ਜੀ ਦੇ ਪਿਤਾ ਸਨ ਤੇਜਭਾਨ ਜੀ। ਇਸ ਦਾ ਕੀ ਹੈ? ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੇਖਿਆ ਜਾਵੇ, ਕਹਿੰਦਾ ਹੈ ਗੁਰੂ ਅਮਰਦਾਸ ਜੀ ਦੀ ਮਾਤਾ ਕੌਣ ਸੀ? ਗੁਰੂ ਅਮਰਦਾਸ ਜੀ ਦੀ ਮਾਤਾ ਦਾ ਨਾਮ ਸੁਲੱਖਣੀ ਦੇਵੀ ਜਾਂ ਲక్ష్ਮੀ ਦੇਵੀ ਸੀ। ਇਹ ਕੀ ਹੈ? ਇਸ ਦਾ ਰਾਈਟ ਆਨਸਰ ਹੈ। ਦੋਸਤੋ ਧਿਆਨ ਨਾਲ ਦੇਖਣਾ, ਇਸ ਤਰ੍ਹਾਂ ਦੇ ਕੁਐਸਚਨ ਜ਼ਿਆਦਾ ਪੁੱਛੇ ਜਾ ਰਹੇ ਹਨ ਐਗਜ਼ਾਮੀਨਰ ਵੱਲੋਂ, ਤੇ ਇਹ ਤਾਂ ਕੀ ਆ, ਮੋਸਟ ਰਿਪੀਟਡ ਕੁਐਸਚਨ ਹੈ। ਪੇਪਰ ਬੀ ਦੇ ਵਿੱਚ ਤਾਂ ਕੀ ਆ, ਬਹੁਤ ਹੀ ਜ਼ਿਆਦਾ ਪੁੱਛਿਆ ਜਾ ਰਿਹਾ ਹੈ, ਗੁਰੂ ਕਾਲ ਪੁੱਛਿਆ ਜਾ ਰਿਹਾ ਹੈ। ਗੁਰੂ ਅਮਰਦਾਸ ਜੀ ਦੇ ਗੁਰਗੱਦੀ ਦਾ ਸਮਾਂ ਕੀ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਇਸ ਦਾ ਕੀ ਹੈ? ਰਾਈਟ ਆਨਸਰ ਹੋ ਜਾਵੇਗਾ ਜੀ। ਜਿਸ ਤਰ੍ਹਾਂ ਕਿ ਪਹਿਲੇ ਗੁਰੂ ਸਾਹਿਬਾਨ ਦਾ ਆਪਾਂ ਦੇਖਿਆ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ, ਫਿਰ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ, ਤੇ ਇਹ ਗੁਰੂ ਸਾਹਿਬਾਨ ਪੰਦਰਾਂ ਸੌ ਬਵੰਜਾ ਤੋਂ ਪੰਦਰਾਂ ਸੌ ਚੁਹੱਤਰ। ਦੋਸਤੋ ਯਾਦ ਰੱਖਣੀਆਂ ਨੇ ਇਹ ਡੇਟਸ ਜਿੰਨੀਆਂ ਵੀ ਹਨ। ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦਾ ਨਾਮ ਕੀ ਸੀ? ਤਾਂ ਟ੍ਰਿਕ ਦੱਸੀ ਸੀ ਤੁਹਾਨੂੰ, ਗੁਰੂ ਅੰਗਦ ਦੇਵ ਜੀ ਦੂਜੇ ਪਾਤਸ਼ਾਹ, ਦੂਜਾ ਦੱਦੇ ਤੋਂ ਪੈਂਦਾ ਹੈ, ਤਾਂ ਦਾਤੂ ਅਤੇ ਦਾਸੂ ਕੀ ਹੈ? ਦੱਦੇ ਤੋਂ ਦੂਜਾ ਦੂਸਰਾ ਗੁਰੂ, ਤਾਂ ਉਸਦੇ ਬੇਟੇ ਸਨ, ਗੁਰੂ ਅੰਗਦ ਦੇਵ ਜੀ ਦੇ ਬੇਟੇ ਸਨ। ਤੇ ਦੂਜਾ ਕੌਣ ਰਹਿ ਗਿਆ? ਮੋਹਰ ਅਤੇ ਮੋਹਣੀ। ਤਾਂ ਇਸ ਦਾ ਰਾਈਟ ਆਨਸਰ ਕੀ ਆ ਜਾਵੇਗਾ? ਮੋਹਰ ਅਤੇ ਮੋਹਣੀ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੋਇੰਦਵਾਲ ਵਿੱਚ ਬਾਉਲੀ ਦਾ ਨਿਰਮਾਣ, ਗੋਇੰਦਵਾਲ ਵਿੱਚ ਬਾਉਲੀ ਦਾ ਨਿਰਮਾਣ ਕਿਸ ਨੇ ਕੀਤਾ? ਗੁਰੂ ਨਾਨਕ ਦੇਵ ਜੀ ਨੇ, ਗੁਰੂ ਅਰਜਨ ਦੇਵ ਜੀ ਜਾਂ ਗੁਰੂ ਅਮਰਦਾਸ ਜੀ ਜਾਂ ਗੁਰੂ ਤੇਗ ਬਹਾਦਰ ਜੀ? ਤਾਂ ਇਸ ਦਾ ਰਾਈਟ ਆਨਸਰ ਹੈ, ਗੋਇੰਦਵਾਲ ਨਗਰ ਕਿਹੜੇ ਗੁਰੂ ਸਾਹਿਬਾਨ ਨੇ ਵਸਾਇਆ ਸੀ? ਸਾਨੂੰ ਪਤਾ ਹੈ ਸਰ ਜੀ, ਤੀਜੇ ਪਾਤਸ਼ਾਹ ਨੇ ਵਸਾਇਆ ਸੀ, ਗੁਰੂ ਅਮਰਦਾਸ ਜੀ ਨੇ। ਤੇ ਬਾਉਲੀ ਦਾ ਨਿਰਮਾਣ ਫਿਰ ਗੁਰੂ ਅਮਰਦਾਸ ਜੀ ਨੇ ਹੀ ਉੱਥੇ ਕਰਵਾਇਆ ਸੀ। ਚੁਰਾਸੀ ਪੌੜੀਆਂ, ਯਾਦ ਰੱਖਣਾ ਹੈ, ਚੁਰਾਸੀ ਪੌੜੀਆਂ। ਕੁਐਸਚਨ ਦੋਸਤੋ ਇੱਕ ਹੋਰ ਬਣ ਕੇ ਆਉਂਦਾ, ਚੁਰਾਸੀ ਪੌੜੀਆਂ ਤੇ ਕਿਸ ਬਾਣੀ ਦਾ ਪਾਠ ਕੀਤਾ ਜਾਂਦਾ ਹੈ? ਤਾਂ ਉਹ ਹੈ ਜਪਜੀ ਸਾਹਿਬ। ਜਪਜੀ ਸਾਹਿਬ ਤੇ ਇਸ ਦੀਆਂ ਅਠੱਤੀ ਪੌੜੀਆਂ ਹਨ, ਯਾਦ ਰੱਖਣਾ ਹੈ। ਤੇ ਦੋ ਕੀ ਹਨ? ਸ਼ਲੋਕ ਹਨ, ਦੋ ਸ਼ਲੋਕ ਹਨ। ਦੋਸਤੋ, ਇਹ ਚੀਜ਼ਾਂ ਯਾਦ ਰੱਖਣੀਆਂ ਹਨ, ਬਹੁਤ ਜ਼ਿਆਦਾ ਇੰਪੋਰਟੈਂਟ ਹਨ, ਇਹ ਚੀਜ਼ਾਂ ਆ ਸਕਦੀਆਂ ਹਨ ਪੇਪਰ ਦੇ ਵਿੱਚ। ਅਗਲਾ ਕੁਐਸਚਨ ਕਹਿੰਦਾ ਹੈ, ਬਾਉਲੀ ਤੋਂ ਤੁਹਾਡਾ ਕੀ ਭਾਵ ਹੈ? ਤੁਹਾਨੂੰ ਪਤਾ ਹੋਣਾ ਚਾਹੀਦਾ, ਬਾਉਲੀ ਤਾਂ ਸਾਨੂੰ ਪਤਾ ਹੈ, ਬਾਉਲੀ ਤੋਂ ਕੀ ਭਾਵ ਹੈ? ਤਾਂ ਬਿਨਾਂ ਪਾਣੀ ਦੀ ਸੁੱਕੀ ਝੀਲ, ਠੰਡੇ ਪਾਣੀ ਦੀ ਝੀਲ, ਇੱਕ ਖੂਹ ਜਿਸ ਦੇ ਇੱਕ ਪਾਸੇ ਤਲ ਤੱਕ ਪੌੜੀਆਂ ਹਨ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਬਾਉਲੀ ਦਾ ਸਾਡਾ ਅਰਥ ਹੈ ਦੋਸਤੋ ਇੱਕ ਖੂਹ ਜਿਸ ਦੇ ਇੱਕ ਪਾਸੇ ਤਲ ਤੱਕ ਪੌੜੀਆਂ ਹਨ, ਮਤਲਬ ਕਿ ਸਰੋਵਰ ਬਾਉਲੀ ਦਾ ਨਿਰਮਾਣ ਹੋ ਗਿਆ। ਤਾਂ ਇਹ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੇਖਿਆ ਜਾਵੇ, ਕਹਿੰਦਾ ਹੈ ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਸਮਕਾਲੀ ਮੁਗਲ ਸ਼ਾਸਕ, ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਬਹੁਤ ਜ਼ਿਆਦਾ ਆਉਂਦਾ ਹੈ। ਤਾਂ ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਸੀ ਹਿਮਾਂਜੂ, ਨਹੀਂ ਸਰ ਜੀ, ਹਿਮਾਂਜੂ ਨਹੀਂ ਆ ਸਕਦਾ, ਅਕਬਰ, ਜਹਾਂਗੀਰ। ਤਾਂ ਇਸ ਦਾ ਰਾਈਟ ਆਨਸਰ, ਸੌਰੀ, ਹਿਮਾਂਜੂ, ਅਕਬਰ, ਜਹਾਂਗੀਰ ਜਾਂ ਦੋਵੇਂ ਏ ਅਤੇ ਬੀ। ਤਾਂ ਇਸ ਦਾ ਰਾਈਟ ਆਨਸਰ ਹੈ ਜੋ ਦੋਵੇਂ ਏ ਅਤੇ ਬੀ ਆ ਜਾਵੇਗਾ ਜੀ। ਹਿਮਾਂਜੂ ਅਤੇ ਅਕਬਰ ਦੋਨੇ ਇਹਨਾਂ ਦੇ ਸਮਕਾਲੀ ਮੁਗਲ ਸਨ, ਯਾਦ ਰੱਖਣਾ ਇਹ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮੰਜੀ ਪ੍ਰਣਾਲੀ ਦੀ ਸਥਾਪਨਾ ਕਿਸ ਨੇ ਕੀਤੀ? ਦੋਸਤੋ, ਪਟਵਾਰੀ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੁੱਛਿਆ ਗਿਆ ਸੀ ਕੁਐਸਚਨ, ਮੰਜੀ ਪ੍ਰਣਾਲੀ, ਮੰਜੀ ਪ੍ਰਥਾ। ਤਾਂ ਗੁਰੂ ਅਮਰਦਾਸ ਜੀ ਨੇ ਸਥਾਪਨਾ ਕੀਤੀ ਸੀ। ਕਿੰਨੀਆਂ ਮੰਜੀਆਂ ਸਨ? ਬਾਈ ਮੰਜੀਆਂ ਸਥਾਪਿਤ ਕੀਤੀਆਂ ਗਈਆਂ ਸਨ। ਦੋਸਤੋ, ਯਾਦ ਰੱਖਣਾ ਹੈ ਇਹਨਾਂ ਨੂੰ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਦੋਸਤੋ। ਅੱਗੇ ਕਹਿੰਦਾ ਹੈ ਮੰਜੀ ਪ੍ਰਣਾਲੀ ਦਾ ਮੁੱਖ ਉਦੇਸ਼ ਕੀ ਸੀ? ਇਸ ਦਾ ਮੁੱਖ ਉਦੇਸ਼ ਸੀ ਉਦਾਸੀਆਂ ਦਾ ਵਿਰੋਧ ਕਰਨ ਲਈ, ਲੰਗਰ ਲਈ ਪੈਸੇ ਜਾਂ ਅਨਾਜ ਇਕੱਠੇ ਕਰਨ ਲਈ, ਸਿੱਖ ਧਰਮ ਦੀਆਂ ਨਵੀਆਂ ਪਰੰਪਰਾਵਾਂ ਦਾ ਪ੍ਰਚਾਰ ਕਰਨ ਲਈ ਜਾਂ ਸਿੱਖ ਧਰਮ ਨੂੰ ਫੈਲਾਉਣ ਲਈ। ਤਾਂ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ ਸਿੱਖ ਧਰਮ ਨੂੰ ਫੈਲਾਉਣ ਲਈ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਬਾਸਰਕੇ ਅੰਮ੍ਰਿਤਸਰ ਵਿਖੇ, ਵਿਗਨ ਰੋਪੜ ਵਿਖੇ, ਵੇਰੋਵਾਲ ਅੰਮ੍ਰਿਤਸਰ ਵਿਖੇ ਜਾਂ ਗਾਰਨੋ ਪਟਿਆਲਾ ਵਿਖੇ? ਤਾਂ ਇਸ ਦਾ ਰਾਈਟ ਆਨਸਰ ਹੈ, ਸਾਰਿਆਂ ਨੂੰ ਪਤਾ ਹੋਵੇਗਾ ਕਿ ਬਾਸਰਕੇ ਅੰਮ੍ਰਿਤਸਰ ਵਿਖੇ ਇਹਨਾਂ ਦਾ ਜਨਮ ਹੋਇਆ ਸੀ। ਦੋਸਤੋ, ਯਾਦ ਰੱਖਣਾ ਹੈ ਬਾਸਰਕੇ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਬਿਆਨ ਮੰਜੀ ਪ੍ਰਣਾਲੀ ਦੇ ਸੰਬੰਧ ਵਿੱਚ ਸਹੀ ਨਹੀਂ ਹੈ? ਦੋਸਤੋ, ਡੋਲੂ ਮਾਂਜਣ ਵਾਲਾ ਕੁਐਸਚਨ ਬਣ ਜਾਂਦਾ ਹੈ ਜਦੋਂ ਆਹ ਨਹੀਂ ਨੂੰ ਅਸੀਂ ਨਹੀਂ ਪੜ੍ਹਦੇ। ਤਾਂ ਮੰਜੀਦਾਰ ਦੇ ਪ੍ਰਚਾਰ ਦਾ ਖੇਤਰ ਨਿਸ਼ਚਿਤ ਨਹੀਂ ਸੀ, ਮੰਜੀਦਾਰ ਦਾ ਅਹੁਦਾ ਵੰਸ਼ਵਾਦੀ ਸੀ, ਸਿੱਖ ਧਰਮ ਲਈ ਪੈਸੇ ਇਕੱਤਰ ਕਰਨ ਲਈ ਮੰਜੀਦਾਰ ਧਾਰਮਿਕ ਉਪਦੇਸ਼ ਦਿੰਦੇ ਸਨ। ਤਾਂ ਇਸ ਦਾ ਰਾਈਟ ਆਨਸਰ ਹੈ ਮੰਜੀਦਾਰ ਦਾ ਅਹੁਦਾ ਮੰਜੀਦਾਰ ਦਾ ਅਹੁਦਾ ਵੰਸ਼ਵਾਦੀ ਸੀ। ਇਹ ਗਲਤ ਹੈ, ਵੰਸ਼ਵਾਦੀ ਨਹੀਂ ਸੀ ਦੋਸਤੋ। ਤਾਂ ਕਿਸ ਤਰ੍ਹਾਂ ਦਾ ਲੱਗਿਆ ਕੁਐਸਚਨ ਦੋਸਤੋ ਇਹ? ਤਾਂ ਇਹ ਤੁਸੀਂ ਲਾਈਕ ਕਰਕੇ ਦੱਸਣਾ ਹੈ, ਕਮੈਂਟ ਕਰਕੇ ਦੱਸਣਾ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਦੂਜਿਆਂ ਤੱਕ ਵੀ ਇਹ ਇਸ ਤਰ੍ਹਾਂ ਦੇ ਕੁਐਸਚਨ ਪਹੁੰਚ ਸਕਣ ਅਤੇ ਉਹ ਵੀ ਪੇਪਰ ਦੇ ਵਿੱਚ ਇਹ ਕੁਐਸਚਨ ਦੇਖਦੇ ਸਾਰ ਆਨਸਰ ਲਾ ਸਕਣ। ਅਗਲਾ ਕੁਐਸਚਨ ਕਹਿੰਦਾ, ਸੰਗਤ ਤੋਂ ਪਹਿਲਾਂ ਪੰਗਤ ਸੰਕਲਪ ਕਿਸ ਦੁਆਰਾ ਦਿੱਤਾ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਗੁਰੂ ਅਮਰਦਾਸ ਜੀ ਦੁਆਰਾ ਕੀ ਹੈ ਇਹ ਸੰਗਤ ਤੋਂ ਪਹਿਲਾਂ ਪੰਗਤ ਸੰਕਲਪ ਦਿੱਤਾ ਗਿਆ ਸੀ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਸਿੱਖ ਧਰਮ ਵਿੱਚ ਅੰਤਰਜਾਤੀ ਵਿਆਹ ਨੂੰ ਉਤਸ਼ਾਹਿਤ ਕਰਨ ਵਾਲੇ ਨਿਮਨਲਿਖਤ ਵਿੱਚੋਂ ਪਹਿਲੇ ਗੁਰੂ ਕੌਣ ਸਨ? ਦੇਖੋ ਧਿਆਨ ਨਾਲ, ਅੰਤਰਜਾਤੀ ਵਿਆਹ ਨੂੰ ਉਤਸ਼ਾਹਿਤ ਕਰਨ ਵਾਲੇ ਪਹਿਲੇ ਗੁਰੂ ਕੌਣ ਸਨ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਇਹ ਕੀ ਹੈ, ਇਸ ਤਰ੍ਹਾਂ ਦਾ ਕੁਐਸਚਨ ਜਦੋਂ ਪੇਪਰ ਵਿੱਚ ਆ ਜਾਵੇ ਤਾਂ ਡੋਲੂ ਮੰਨਿਆ ਜਾਂਦਾ ਹੈ। ਤਾਂ ਪਹਿਲੇ ਗੁਰੂ ਤੁਸੀਂ ਗੁਰੂ ਨਾਨਕ ਦੇਵ ਜੀ ਲਾ ਦੋਗੇ ਤਾਂ ਕੀ ਹੈ, ਗਲਤ ਹੋ ਜਾਵੇਗਾ। ਕੁਐਸਚਨ ਨੂੰ ਨਹੀਂ ਪੜ੍ਹੋਗੇ ਤੁਸੀਂ ਤਾਂ ਗਲਤ ਹੋ ਜਾਵੇਗਾ। ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਤੇਗ ਬਹਾਦਰ ਜੀ? ਤਾਂ ਇਸ ਦਾ ਰਾਈਟ ਆਨਸਰ ਗੁਰੂ ਅਮਰਦਾਸ ਜੀ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਅੰਮ੍ਰਿਤਸਰ ਦੀ ਉਸਾਰੀ ਤੋਂ ਪਹਿਲਾਂ ਸਿੱਖਾਂ ਦੇ ਧਾਰਮਿਕ ਕਾਰਜਾਂ ਲਈ ਮੁੱਖ ਕੇਂਦਰ ਕਿਹੜਾ ਸੀ? ਤਾਂ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਮੁੱਖ ਕੇਂਦਰ ਕਿਹੜਾ ਸੀ ਅੰਮ੍ਰਿਤਸਰ ਦੀ ਉਸਾਰੀ ਤੋਂ ਪਹਿਲਾਂ?
ਸਿੱਖਾਂ ਦੇ ਧਾਰਮਿਕ ਕਾਰਜਾਂ ਲਈ ਮੁੱਖ ਕੇਂਦਰ ਕਿਹੜਾ ਸੀ? ਤਾਂ ਇਸਦਾ ਰਾਈਟ ਆਨਸਰ ਕੀ ਹੋ ਜਾਵੇਗਾ? ਗੋਇੰਦਵਾਲ ਸਾਹਿਬ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੇਖਿਆ ਜਾਵੇ, ਕਹਿੰਦਾ ਹੈ ਕਿ ਮੁਗਲ ਰਾਜਾ ਅਕਬਰ ਅਤੇ ਗੁਰੂ ਅਮਰਦਾਸ ਜੀ ਕਿੱਥੇ ਮਿਲੇ ਸਨ? ਜਿਸ ਤਰ੍ਹਾਂ ਕਿ ਅਸੀਂ ਦੇਖਿਆ ਹਿਮਾਯੂ ਅਤੇ ਗੁਰੂ ਅੰਗਦ ਦੇਵ ਜੀ ਕਿੱਥੇ ਮਿਲੇ ਸਨ, ਬਾਬਰ ਅਤੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਿੱਥੇ ਹੋਈ ਸੀ, ਕਿਹੜੀ ਲੜਾਈ ਵਿੱਚ ਹੋਈ ਸੀ, ਕਦੋਂ ਉਹਨਾਂ ਨੂੰ ਕੈਦ ਕੀਤਾ ਗਿਆ, ਕਿਹੜੀ ਲੜਾਈ 'ਚ ਕੈਦ ਕੀਤਾ ਸੀ, ਕਿੱਥੇ ਕੀਤਾ ਸੀ, ਈ ਟੀ ਸੀ। ਇਸ ਤਰ੍ਹਾਂ ਦੇ ਕੁਐਸਚਨ ਬਣਦੇ ਹਨ। ਤਾਂ ਦੋਸਤੋ, ਮੁਗਲ ਰਾਜਾ ਕੌਣ ਸੀ? ਅਕਬਰ ਸੀ ਤੇ ਗੁਰੂ ਅਮਰਦਾਸ ਜੀ ਸੀ। ਕਿੱਥੇ ਮਿਲੇ ਸਨ? ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ? ਗੋਇੰਦਵਾਲ ਸਾਹਿਬ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਕਿਹੜੇ ਗੁਰੂ ਨੇ ਇਹ ਸ਼ਬਦ ਕਹੇ ਸਨ? ਸਤੀਆ ਇਹ ਨਾ ਆਖੀਅਨ ਜੋ ਮੜਿਆ ਲਗ ਜਲਨ, ਨਾਨਕ ਸਤੀਆ ਜਾਣੀਅਨ ਜੇ ਬਿਰਹੇ ਚੋਟ ਮਰਨ। ਤਾਂ ਪੇਪਰ ਏ ਦੇ ਵਿੱਚ ਕੁਆਲੀਫਾਈ ਨੇਚਰ ਦੇ ਵਿੱਚ ਇਸ ਤਰ੍ਹਾਂ ਦੀਆਂ ਤੁਕਾਂ ਪੁੱਛੀਆਂ ਜਾਂਦੀਆਂ ਹਨ। ਤਾਂ ਦੋਸਤੋ, ਉਹ ਸਾਨੂੰ ਔਖੀਆਂ ਨਾ ਲੱਗਣ, ਇਸ ਲਈ ਕੀ ਆ, ਸਾਨੂੰ ਕੁਐਸਚਨ ਇੱਕ ਇੱਕ ਦੇਖਣਾ ਪਵੇਗਾ ਤੇ ਤੁਕਾਂ ਵਾਲੇ ਕੁਐਸਚਨ ਤਾਂ ਬਿਲਕੁਲ ਵੀ ਸਕਿਪ ਅਸੀਂ ਨਹੀਂ ਕਰਾਂਗੇ। ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੀਆਂ ਇਹ ਸਤਰਾਂ ਹਨ, ਗੁਰੂ ਅਰਜਨ ਦੇਵ ਜੀ ਦੀਆਂ ਸਤਰਾਂ ਹਨ, ਗੁਰੂ ਅਮਰਦਾਸ ਜੀ ਦੀਆਂ ਜਾਂ ਗੁਰੂ ਤੇਗ ਬਹਾਦਰ ਜੀ ਦੀਆਂ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਅਮਰਦਾਸ ਜੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਸਿੱਖ ਧਰਮ ਵਿੱਚ ਪਰਦਾ ਪ੍ਰਥਾ ਦਾ ਵਿਰੋਧ ਕਰਨ ਵਾਲੇ ਪਹਿਲੇ ਗੁਰੂ ਕੌਣ ਸਨ? ਤਾਂ ਦੋਸਤੋ, ਅੰਤਰਰਾਜੀ ਜੋ ਵਿਆਹ ਸਨ ਉਹ ਹੋਣ ਲੱਗ ਗਏ ਸਨ ਤੇ ਕੀ ਹੈ, ਸਤੀ ਪ੍ਰਥਾ ਦਾ, ਪਰਦਾ ਪ੍ਰਥਾ ਦਾ ਸੌਰੀ ਵਿਰੋਧ ਕਰਨ ਵਾਲੇ ਪਹਿਲੇ ਗੁਰੂ ਸਨ ਗੁਰੂ ਅਮਰਦਾਸ ਜੀ। ਇਸ ਦਾ ਕੀ ਹੈ, ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਆਨੰਦ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਆਨੰਦ ਸਾਹਿਬ ਵਿੱਚ ਪੌੜੀਆਂ ਕਿੰਨੀਆਂ ਹਨ। ਕਮੈਂਟ ਬਾਕਸ ਵਿੱਚ ਦੱਸੋ ਦੋਸਤੋ, ਨਹੀਂ ਤਾਂ ਇੱਥੇ ਮੈਂ ਲਿਖ ਹੀ ਦਿੰਦਾ ਹਾਂ ਚਾਲੀ ਪੌੜੀਆਂ ਆਨੰਦ ਸਾਹਿਬ ਵਿੱਚ। ਸਾਨੂੰ ਪਤਾ ਹੋਣਾ ਚਾਹੀਦਾ ਚਾਲੀ ਪੌੜੀਆਂ, ਅਠੱਤੀ ਪੌੜੀਆਂ ਸੀ ਜਪਜੀ ਸਾਹਿਬ ਦੇ ਵਿੱਚ, ਆਨੰਦ ਸਾਹਿਬ 'ਚ ਚਾਲੀ ਪੌੜੀਆਂ। ਕੁਐਸਚਨ ਦਾ ਆਨਸਰ ਹੈ ਗੁਰੂ ਅਮਰਦਾਸ ਜੀ, ਇਹਨਾਂ ਨੇ ਰਚਨਾ ਕੀਤੀ ਸੀ ਆਨੰਦ ਸਾਹਿਬ ਦੀ। ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ, ਗੋਇੰਦਵਾਲ ਵਿਖੇ ਕਿਹੜਾ ਮੁਗਲ ਸ਼ਾਸਕ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ? ਤਾਂ ਗੋਇੰਦਵਾਲ ਵਿਖੇ ਕੁਐਸਚਨ ਦੇਖੋ ਦੋਸਤੋ ਕਿਸ ਤਰ੍ਹਾਂ ਪਾਇਆ ਹੈ, ਗੋਇੰਦਵਾਲ ਵਿਖੇ। ਹੁਣ ਇੱਥੇ ਪੁੱਛ ਲਿਆ ਕਿਹੜਾ ਮੁਗਲ ਸ਼ਾਸਕ ਸੀ, ਸਾਨੂੰ ਪਤਾ ਹੈ ਸਰ ਜੀ ਉਹ ਸੀ ਅਕਬਰ। ਤੇ ਅਕਬਰ ਕੀ ਸੀ? ਅਨਪੜ੍ਹ ਮੁਗਲ ਸੀ। ਇਹ ਵੀ ਯਾਦ ਰੱਖਣਾ, ਕੁਐਸਚਨ ਬਣ ਜਾਂਦਾ ਹੈ, ਅਨਪੜ੍ਹ ਮੁਗਲ ਸੀ ਦੋਸਤੋ। ਅਕਬਰ ਅਨਪੜ੍ਹ ਸੀ ਤੇ ਗੋਇੰਦਵਾਲ ਵਿਖੇ ਕੀ ਹੈ, ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਹੋਈ ਸੀ, ਉਦੋਂ ਉੱਥੇ ਮਿਲੇ ਮਿਲਿਆ ਸੀ ਮੁਗਲ ਅਕਬਰ।
ਨੈਕਸਟ ਕੁਐਸਚਨ ਹੈ, ਜੋ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ, ਕਹਿੰਦਾ ਹੈ ਸਿੱਖ ਧਰਮ ਵਿੱਚ ਸਤੀ ਪ੍ਰਣਾਲੀ ਦਾ ਵਿਰੋਧ ਪਰਦਾ ਪਰਦਾ ਪ੍ਰਥਾ ਦਾ ਵਿਰੋਧ ਸੀ। ਇਹ ਸੀ ਸਤੀ ਪ੍ਰਣਾਲੀ ਦਾ ਵਿਰੋਧ ਕਰਨ ਵਾਲੇ ਗੁਰੂਆਂ ਵਿੱਚੋਂ ਸਭ ਤੋਂ ਪਹਿਲਾਂ ਕੌਣ ਸੀ? ਤਾਂ ਦੋਸਤੋ, ਯਾਦ ਰੱਖਣੀਆਂ, ਇਹ ਗੁਰੂ ਅਮਰਦਾਸ ਜੀ ਸਨ। ਤਾਂ ਦੋਸਤੋ, ਇਹ ਸੀ ਤੀਹ ਕੁਐਸਚਨ ਤੇ ਤੀਹਾਂ ਦੇ ਵਿੱਚੋਂ ਤੁਹਾਡੇ ਕਿੰਨੇ ਸਹੀ ਹੋਏ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਦੋਸਤੋ। ਜੇਕਰ ਵੀਡੀਓ ਦਾ ਕੰਟੈਂਟ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਅਤੇ ਇਸ ਤੋਂ ਅੱਗੇ ਵੀ ਕੁਐਸਚਨ ਤੁਹਾਨੂੰ ਮਿਲਦੇ ਰਹਿਣਗੇ। ਦੋਸਤੋ, ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਅਤੇ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਣਾ, ਤਾਂ ਜੋ ਤੁਹਾਨੂੰ ਜੋ ਵੀ ਵੀਡੀਓ ਅਪਲੋਡ ਹੁੰਦੀ ਹੈ ਉਸ ਦੀ ਨੋਟੀਫਿਕੇਸ਼ਨ ਟਾਈਮ ਬਾਏ ਟਾਈਮ ਮਿਲਦੀ ਰਹੇ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ, ਕੁਐਸਚਨ ਪਹੁੰਚ ਸਕਣ, ਤਾਂ ਜੋ ਉਹ ਓਨਲੀ ਪੇਪਰ ਹੀ ਕਰੈਕ ਨਾ ਕਰਨ, ਉਹ ਗੌਰਮੈਂਟ ਜੋਬ ਵੀ ਪ੍ਰਾਪਤ ਕਰ ਸਕਣ। ਦੋਸਤੋ, ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।